ਨਗਰ ਨਿਗਮ ਦਾ ਟਰੈਕਟਰ ਟਰਾਲੀ ਚੋਰੀ ਕਰਨਾ ਚੋਰ ਨੂੰ ਪਿਆ ਮਹਿੰਗਾ। ਕੁਝ ਹੀ ਦੂਰੀ ਤੇ ਜਾ ਕੇ ਚੋਰ ਨੂੰ ਹੋਇਆ ਆਪਣੀ ਗਲਤੀ ਦਾ ਅਹਿਸਾਸ। ਟਰੈਕਟਰ ਟਰਾਲੀ ਵਿੱਚ ਹੀ ਛੱਡ ਕੇ ਚੋਰ ਹੋਇਆ 9 ਤੋਂ 11। ਦੁਨੀਆ 'ਚ ਅਕਸਰ ਅਜੀਬੋ-ਗਰੀਬ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ ਤੇ ਇਹਨਾਂ ਵਿੱਚੋਂ ਕਈ ਚੋਰੀ ਦੀਆਂ ਵਾਰਦਾਤਾਂ ਅਜਿਹੀ ਵੀ ਹੁੰਦੀਆਂ ਨੇ ਜੋ ਹੈਰਾਨ ਕਰਨ ਵਾਲੀਆਂ ਹੁੰਦੀਆਂ ਨੇ। ਅਜਿਹੀ ਹੀ ਇੱਕ ਘਟਨਾ ਪਠਾਨਕੋਟ ਤੋਂ ਸਾਹਮਣੇ ਆਈ ਹੈ। ਪਠਾਨਕੋਟ ਦੇ ਨਗਰ ਨਿਗਮ ਦਾ ਟਰੈਕਟਰ ਟਰਾਲੀ ਇੱਕ ਚੋਰ ਦੇ ਵੱਲੋਂ ਚੋਰੀ ਕਰ ਲਿਆ ਜਾਂਦਾ ਹੈ, ਪਰ ਥੋੜੀ ਹੀ ਦੂਰੀ ਤੇ ਜਾ ਕੇ ਚੋਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਕਿ ਇਹ ਟਰੈਕਟਰ ਟਰਾਲੀ ਲੈ ਕੇ ਚੋਰੀ ਕਰਕੇ ਉਹ ਨਹੀਂ ਜਾ ਸਕਦਾ। ਆਖਰ ਅਜਿਹਾ ਕੀ ਹੋਇਆ ਕਿ ਚੋਰ ਨੂੰ ਇਹ ਟਰੈਕਟਰ ਟਰਾਲੀ ਵਿਚਾਲੇ ਹੀ ਛੱਡ ਕੇ ਰਫੂ ਚੱਕਰ ਹੋਣਾ ਪਿਆ, ਉੱਥੋਂ ਭੱਜਣਾ ਪਿਆ। ਚੋਰ ਨੇ ਨਗਰ ਨਿਗਮ ਦਾ ਟਰੈਕਟਰ ਟਰਾਲੀ ਤਾਂ ਚੋਰੀ ਕਰ ਲਿਆ, ਪਰ ਉਸ ਨੂੰ ਕੁਝ ਹੀ ਦੂਰੀ ਤੇ ਜਾ ਕੇ ਇਹ ਅਹਿਸਾਸ ਵੀ ਹੋ ਗਿਆ ਕਿ ਇਸ ਟਰੈਕਟਰ ਦੇ ਵਿੱਚ ਤੇਲ ਜ਼ਿਆਦਾ ਨਹੀਂ ਹੈ, ਤੇਲ ਦੀ ਕਮੀ ਹੈ ਤੇ ਉਹ ਜ਼ਿਆਦਾ ਦੂਰ ਨਹੀਂ ਜਾ ਪਾਵੇਗਾ। ਸੋ ਚੋਰ ਇਸ ਟਰੈਕਟਰ ਟਰਾਲੀ ਨੂੰ ਰਸਤੇ ਵਿੱਚ ਹੀ ਛੱਡ ਕੇ ਭੱਜਣ ਦੇ ਵਿੱਚ ਕਾਮਯਾਬ ਰਿਹਾ।
ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ?
ਭਾਜੀ, ਮੇਰਾ ਨਾਮ ਅਜੇ ਕੁਮਾਰ ਆ ਔਰ ਮੈਂ ਈਸਾ ਨਗਰ ਰਹਿਣਾ। ਮੈਂ ਕਾਰਪੋਰੇਸ਼ਨ ਦੀ ਗੱਡੀ ਚਲਾਉਣਾ ਸਰ। ਮੈਂ ਰਾਤ ਦੇ ਅਸੀਂ ਡੇਲੀ ਗੱਡੀ ਸਰ ਕੰਮ ਕਰਕੇ ਉੱਥੇ ਹੀ ਖੜੀ ਕਰੀ ਦੀ ਹੈ ਮਹੱਲੇ ਹੀ ਆਪਣੇ। ਰਾਤੀ ਸਰ ਕਿਸੇ ਨੇ ਗੱਡੀ ਉੱਥੋਂ ਕੱਢ ਕੇ, ਉੱਥੋਂ ਕੈਂਚੀ ਨਾਲ ਸਟਾਰਟ ਕਰਕੇ ਗੱਡੀ ਤੇ ਗੱਡੀ ਲੈ ਗਿਆ ਉੱਥੋਂ। ਉਹ ਅੱਗੇ ਜਾ ਕੇ ਰੱਬ ਸਬੱਬੀ ਉਹਦਾ ਤੇਲ ਹੈ ਨਹੀਂ ਗੱਡੀ ਵਿੱਚ ਤੇ ਗੱਡੀ ਉੱਥੇ ਬੰਦ ਹੋ ਗਈ ਰਸਤੇ ਦੇ ਵਿੱਚ। ਉਹ ਗੱਡੀ ਉੱਥੇ ਹੀ ਛੱਡ ਕੇ ਉਹਨੇ ਕੈਂਚੀ ਨਾਲ, ਮੈਂ ਛੱਤ ਨਵੀਂ ਪਵਾਈ ਦੀ ਸੀ, ਕੈਂਚੀ ਨਾਲ ਛੱਤ ਕੱਟ ਗਿਆ ਉਹ ਔਰ ਕੈਂਚੀ ਵੀ ਉੱਥੇ ਰੱਖੀ ਦੀ ਸੀ, ਕੈਂਚੀ ਨਾਲ ਸਟਾਰਟ ਕੀਤੀ ਦੀ ਸੀ ਗੱਡੀ ਉਹਨੇ। ਟਾਇਰ ਵੀ ਪੈਂਚਰ ਹੋਏ ਦਾ ਸੀ ਗੱਡੀ ਦਾ, ਟਿਊਬ ਸਾਰੀ ਖਰਾਬ ਸੀ, ਟਿਊਬ ਬਦਲੀ ਸਰ ਮੈਂ।
ਗੱਡੀ ਨਵੀਂ ਸੀ?
ਗੱਡੀ ਸਰ ਨਵੀਂ ਹੈ ਗੱਡੀ ਕਾਰਪੋਰੇਸ਼ਨ ਦੀ।
ਹੁਣ ਕਿੱਥੋਂ ਲੱਭੀ ਗੱਡੀ?
ਗੱਡੀ ਸਰ ਉੱਥੋਂ ਆਰੀਆ ਕਾਲਜ ਲਾਗੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਸਰ ਆਹੋ ਮੰਗ ਕਰਨਾ ਕਿ ਸਾਡੀ ਡੇਲੀ ਸਾਡੀ ਗੱਡੀ ਉੱਥੇ ਲੱਗਣੀ ਹੁੰਦੀ ਹੈ ਸਰ, ਕਾਰਪੋਰੇਸ਼ਨ ਦੀ ਗੱਡੀ ਆ, ਸਾਡੀ ਨੌਕਰੀ ਆ ਤੇ ਜਿੰਨੇ ਵੀ ਆ ਕਾਰਵਾਈ ਕੀਤੀ ਹੈ ਸਰ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕੋਈ ਉਹਦੀ ਫੁਟੇਜ ਵਗੈਰਾ, ਕੋਈ ਪਛਾਣ?
ਫੁਟੇਜ ਸਰ ਇੱਕ ਤੇ ਕਢਾਈ ਹੈ ਸਰ ਫੁਟੇਜ ਉਹਦੀ, ਦੂਜੀ ਮੁੰਡਾ ਗਿਆ ਸਰ ਕਢਾਉਣ ਵਾਸਤੇ।
ਹੁਣ ਪੁਲਿਸ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਮੈਂ ਸਰ ਇਹੋ ਮੰਗ ਕਰਨਾ ਕਿ ਸਰ ਜਿੰਨੇ ਵੀ ਆ ਕਾਰਵਾਈ ਕੀਤੀ ਹੈ ਸਰ, ਜਿੰਨੇ ਵੀ ਉਹ ਤੇ ਐਕਸ਼ਨ ਕਰਨਾ ਹੋਣਾ ਚਾਹੀਦਾ ਸਰ ਉੱਤੇ।
ਨਗਰ ਨਿਗਮ ਦਾ ਟਰੈਕਟਰ ਟਰਾਲੀ ਚੋਰੀ ਕਰਨਾ ਚੋਰ ਨੂੰ ਪਿਆ ਮਹਿੰਗਾ। ਕੁਝ ਹੀ ਦੂਰੀ ਤੇ ਜਾ ਕੇ ਚੋਰ ਨੂੰ ਹੋਇਆ ਆਪਣੀ ਗਲਤੀ ਦਾ ਅਹਿਸਾਸ। ਟਰੈਕਟਰ ਟਰਾਲੀ ਵਿੱਚ ਹੀ ਛੱਡ ਕੇ ਚੋਰ ਹੋਇਆ 9 ਤੋਂ 11।
ਦੁਨੀਆ 'ਚ ਅਕਸਰ ਅਜੀਬੋ-ਗਰੀਬ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ ਤੇ ਇਹਨਾਂ ਵਿੱਚੋਂ ਕਈ ਚੋਰੀ ਦੀਆਂ ਵਾਰਦਾਤਾਂ ਅਜਿਹੀ ਵੀ ਹੁੰਦੀਆਂ ਨੇ ਜੋ ਹੈਰਾਨ ਕਰਨ ਵਾਲੀਆਂ ਹੁੰਦੀਆਂ ਨੇ। ਅਜਿਹੀ ਹੀ ਇੱਕ ਘਟਨਾ ਪਠਾਨਕੋਟ ਤੋਂ ਸਾਹਮਣੇ ਆਈ ਹੈ। ਪਠਾਨਕੋਟ ਦੇ ਨਗਰ ਨਿਗਮ ਦਾ ਟਰੈਕਟਰ ਟਰਾਲੀ ਇੱਕ ਚੋਰ ਦੇ ਵੱਲੋਂ ਚੋਰੀ ਕਰ ਲਿਆ ਜਾਂਦਾ ਹੈ, ਪਰ ਥੋੜੀ ਹੀ ਦੂਰੀ ਤੇ ਜਾ ਕੇ ਚੋਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਕਿ ਇਹ ਟਰੈਕਟਰ ਟਰਾਲੀ ਲੈ ਕੇ ਚੋਰੀ ਕਰਕੇ ਉਹ ਨਹੀਂ ਜਾ ਸਕਦਾ। ਆਖਰ ਅਜਿਹਾ ਕੀ ਹੋਇਆ ਕਿ ਚੋਰ ਨੂੰ ਇਹ ਟਰੈਕਟਰ ਟਰਾਲੀ ਵਿਚਾਲੇ ਹੀ ਛੱਡ ਕੇ ਰਫੂ ਚੱਕਰ ਹੋਣਾ ਪਿਆ, ਉੱਥੋਂ ਭੱਜਣਾ ਪਿਆ। ਚੋਰ ਨੇ ਨਗਰ ਨਿਗਮ ਦਾ ਟਰੈਕਟਰ ਟਰਾਲੀ ਤਾਂ ਚੋਰੀ ਕਰ ਲਿਆ, ਪਰ ਉਸ ਨੂੰ ਕੁਝ ਹੀ ਦੂਰੀ ਤੇ ਜਾ ਕੇ ਇਹ ਅਹਿਸਾਸ ਵੀ ਹੋ ਗਿਆ ਕਿ ਇਸ ਟਰੈਕਟਰ ਦੇ ਵਿੱਚ ਤੇਲ ਜ਼ਿਆਦਾ ਨਹੀਂ ਹੈ, ਤੇਲ ਦੀ ਕਮੀ ਹੈ ਤੇ ਉਹ ਜ਼ਿਆਦਾ ਦੂਰ ਨਹੀਂ ਜਾ ਪਾਵੇਗਾ। ਸੋ ਚੋਰ ਇਸ ਟਰੈਕਟਰ ਟਰਾਲੀ ਨੂੰ ਰਸਤੇ ਵਿੱਚ ਹੀ ਛੱਡ ਕੇ ਭੱਜਣ ਦੇ ਵਿੱਚ ਕਾਮਯਾਬ ਰਿਹਾ।
ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ?
ਭਾਜੀ, ਮੇਰਾ ਨਾਮ ਅਜੇ ਕੁਮਾਰ ਆ ਔਰ ਮੈਂ ਈਸਾ ਨਗਰ ਰਹਿੰਦਾ। ਮੈਂ ਕਾਰਪੋਰੇਸ਼ਨ ਦੀ ਗੱਡੀ ਚਲਾਉਣਾ ਸਰ। ਮੈਂ ਰਾਤ ਦੇ ਅਸੀਂ ਡੇਲੀ ਗੱਡੀ ਸਰ ਕੰਮ ਕਰਕੇ ਉੱਥੇ ਹੀ ਖੜੀ ਕਰੀ ਦੀ ਹੈ ਮਹੱਲੇ ਹੀ ਆਪਣੇ। ਰਾਤੀ ਸਰ ਕਿਸੇ ਨੇ ਗੱਡੀ ਉੱਥੋਂ ਕੱਢ ਕੇ, ਉੱਥੋਂ ਕੈਂਚੀ ਨਾਲ ਸਟਾਰਟ ਕਰਕੇ ਗੱਡੀ ਤੇ ਗੱਡੀ ਲੈ ਗਿਆ ਉੱਥੋਂ। ਉਹ ਅੱਗੇ ਜਾ ਕੇ ਰੱਬ ਸਬੱਬੀ ਉਹਦਾ ਤੇਲ ਹੈ ਨਹੀਂ ਗੱਡੀ ਵਿੱਚ ਤੇ ਗੱਡੀ ਉੱਥੇ ਬੰਦ ਹੋ ਗਈ ਰਸਤੇ ਦੇ ਵਿੱਚ। ਉਹ ਗੱਡੀ ਉੱਥੇ ਹੀ ਛੱਡ ਕੇ ਉਹਨੇ ਕੈਂਚੀ ਨਾਲ, ਮੈਂ ਛੱਤ ਨਵੀਂ ਪਵਾਈ ਦੀ ਸੀ, ਕੈਂਚੀ ਨਾਲ ਛੱਤ ਕੱਟ ਗਿਆ ਉਹ ਔਰ ਕੈਂਚੀ ਵੀ ਉੱਥੇ ਰੱਖੀ ਦੀ ਸੀ, ਕੈਂਚੀ ਨਾਲ ਸਟਾਰਟ ਕੀਤੀ ਦੀ ਸੀ ਗੱਡੀ ਉਹਨੇ। ਟਾਇਰ ਵੀ ਪੈਂਚਰ ਹੋਏ ਦਾ ਸੀ ਗੱਡੀ ਦਾ, ਟਿਊਬ ਸਾਰੀ ਖਰਾਬ ਸੀ, ਟਿਊਬ ਬਦਲੀ ਸਰ ਮੈਂ।
ਗੱਡੀ ਨਵੀਂ ਸੀ?
ਗੱਡੀ ਸਰ ਨਵੀਂ ਹੈ ਗੱਡੀ ਕਾਰਪੋਰੇਸ਼ਨ ਦੀ।
ਹੁਣ ਕਿੱਥੋਂ ਲੱਭੀ ਗੱਡੀ?
ਗੱਡੀ ਸਰ ਉੱਥੋਂ ਆਰੀਆ ਕਾਲਜ ਲਾਗੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਸਰ ਇਹੋ ਮੰਗ ਕਰਨਾ ਕਿ ਸਾਡੀ ਡੇਲੀ ਸਾਡੀ ਗੱਡੀ ਉੱਥੇ ਲੱਗਣੀ ਹੁੰਦੀ ਹੈ ਸਰ, ਕਾਰਪੋਰੇਸ਼ਨ ਦੀ ਗੱਡੀ ਆ, ਸਾਡੀ ਨੌਕਰੀ ਆ ਤੇ ਜਿੰਨੇ ਵੀ ਆ ਕਾਰਵਾਈ ਕੀਤੀ ਹੈ ਸਰ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕੋਈ ਉਹਦੀ ਫੁਟੇਜ ਵਗੈਰਾ ਕੋਈ ਪਛਾਣ?
ਫੁਟੇਜ ਸਰ ਇੱਕ ਦੋ ਇੱਕ ਤੇ ਕਢਾਈ ਹੈ ਸਰ ਫੁਟੇਜ ਉਹਦੀ, ਦੂਜੀ ਮੁੰਡਾ ਗਿਆ ਸਰ ਕਢਾਉਣ ਵਾਸਤੇ।
ਹੁਣ ਪੁਲਿਸ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਮੈਂ ਸਰ ਇਹੋ ਮੰਗ ਕਰਨਾ ਕਿ ਸਰ ਜਿੰਨੇ ਵੀ ਆ ਕਾਰਵਾਈ ਕੀਤੀ ਹੈ ਸਰ, ਜਿੰਨੇ ਵੀ ਉਹ ਤੇ ਐਕਸ਼ਨ ਕਰਨਾ ਹੋਣਾ ਚਾਹੀਦਾ ਸਰ ਉੱਤੇ।